ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਸਭ ਤੋਂ ਪਹਿਲਾਂ ਅਮਰੀਕ ਸਿੰਘ ਸਰਦਾਰ ਨੂੰ ਬਹੁਤ ਬਹੁਤ ਵਧਾਈਆਂ ਜੀ। ਬਾਈ ਟਰੈਕਟਰ ਲਿਆਇਆ ਕਰਤਾਰ ਉਨਾਹਠ ਛੱਤੀ। ਇਹ ਕਿੰਨੇ ਹਾਰਸ ਪਾਵਰ ਹੈ ਜੀ? ਸੱਠ ਹਾਰਸ ਪਾਵਰ ਦਾ, ਫੋਰ ਬਾਈ ਫੋਰ। ਤੇ ਮੈਨੂੰ ਲੱਗਦਾ ਜੀ ਮਾਨਸਾ ਡਿਸਟ੍ਰਿਕਟ ਦੇ ਵਿੱਚ ਇਹ ਪਹਿਲਾ ਟਰੈਕਟਰ ਹੈ। ਤੇ ਇੱਕ ਟਰੈਕਟਰ ਭਰਾ ਦੱਸ ਰਿਹਾ ਜੀ, ਅਮਰੀਕ ਸਿੰਘ ਦੱਸ ਰਹੇ ਨੇ, ਆਰਨੇਤ ਨੂੰ ਦਿੱਤਾ ਸੀ ਕਰਤਾਰ ਵਾਲਿਆਂ ਨੇ, ਆਰਨੇਤ ਨੂੰ ਦਿੱਤਾ ਸੀ ਬਲੈਕ ਕਲਰ ਦੇ ਵਿੱਚ। ਇੱਕ ਭਰਾ ਆਰਨੇਤ ਕੋਲੇ ਹੈ ਤੇ ਦੂਜਾ ਟਰੈਕਟਰ ਮਾਨਸਾ ਡਿਸਟ੍ਰਿਕਟ ਦੇ ਵਿੱਚ ਇਹਨਾਂ ਕੋਲੇ ਆਏ ਜੀ। ਸਰਦਾਰ ਸਾਹਮਣੇ ਤੁਸੀਂ ਖੜੇ, ਅਮਰੀਕ ਸਿੰਘ ਜੀ ਖੜੇ ਨੇ ਸਾਹਮਣੇ। ਤੇ ਟਰੈਕਟਰ ਬਾਈ ਬਹੁਤ ਖੁੱਲ੍ਹਾ ਡੁੱਲਾ ਬਣਿਆ, ਸਾਨੂੰ ਲੱਗਿਆ ਵੀ ਇਹ 'ਤੇ ਵੀਡੀਓ ਪਾਣੀ ਚਾਹੀਦੀ ਹੈ। ਤੇ ਟੋਟਲ ਸੈਂਸਰੀ ਕੰਪਨੀ ਵੱਲੋਂ ਲੱਗ ਕੇ ਆਈ ਹੈ। ਇਹ ਕੀ ਰੇਟ ਪੈ ਗਿਆ ਜੀ ਪੂਰਾ?
ਸਵਾ ਗਿਆਰਾਂ।
ਸਵਾ ਗਿਆਰਾਂ, ਗਿਆਰਾਂ ਲੱਖ ਪੱਚੀ ਹਜ਼ਾਰ ਚ ਪੈ ਗਿਆ ਜੀ ਨਵਾਂ ਟਰੈਕਟਰ। ਤੇ ਜਿਹੜਾ ਆਹ ਥੱਲੇ ਬਈ ਤੁਸੀਂ ਦੇਖ ਸਕਦੇ ਹੋ, ਪੂਰਾ ਖੁੱਲ੍ਹਾ ਡੁੱਲਾ ਕੈਬਨ ਹੈ ਇਹਦਾ, ਪੂਰਾ ਖੁੱਲ੍ਹਾ ਡੁੱਲਾ ਟਰੈਕਟਰ। ਤੇ ਮਗਰੈਟ ਵਗੈਰਾ ਕੰਪਨੀ ਨੇ ਨਾਲ ਲਾ ਕੇ ਦਿੱਤੇ ਆ ਜੀ। ਆ ਬਰਾਬਰ ਟਾਇਰਾਂ ਦੇ ਵਿੱਚ weight, ਹਾਂ ਅਗਲੇ weight ਆ ਤੁਸੀਂ ਦੇਖ ਸਕਦੇ ਹੋ ਵੀ ਅੱਗੇ ਵੀ weight company ਨੇ ਦਿੱਤਾ ਲਾ ਕੇ।
ਮੂਹਰੇ ਵੇਟ ਨੇ, ਅੱਗੇ ਵੇਟ।
ਤੇ ਸਵਾ ਗਿਆਰਾਂ ਲੱਖ ਚ, ਗਿਆਰਾਂ ਪੱਚੀ ਦੇ ਵਿੱਚ ਟਰੈਕਟਰ ਦੀ ਜੋ ਲੁੱਕ ਆ ਵੀ ਬਹੁਤ ਜ਼ਬਰਦਸਤ ਹੈ, ਬਹੁਤ ਸੋਹਣਾ ਹੈ। ਤੇ ਜਿਹੜਾ ਹਿੱਸਾ ਹੈ ਉਹ ਵੀ ਪੂਰਾ ਮਜ਼ਬੂਤ ਲੱਗਿਆ ਹੋਇਆ ਹੈ।
ਕਰਾਰੋ ਦਾ।
ਕਰਾਰੋ ਦਾ, ਕਰਾਰੋ ਦਾ ਹਿੱਸਾ ਬਈ ਇਹ ਕਰਾਰੋ ਦਾ ਦੱਸ ਰਹੇ ਨੇ। ਤੇ ਆਹ ਘੁੰਮਦਾ ਵੀ ਹੈ ਜਦੋਂ ਟਰੈਕਟਰ ਘੁੰਮਦਾ, ਦੇਖੋ ਤੁਸੀਂ ਆਹ ਮਗਰੈਟ ਘੁੰਮ ਜਾਂਦਾ, ਘੁਮਾ ਕੇ ਦਿਖਾ ਰਿਹਾ ਜੀ। ਕਰਾਰੋ ਦਾ ਹਿੱਸਾ ਲੱਗਿਆ ਹੋਇਆ ਹੈ। ਐਮ ਆਰ ਐਫ ਦੇ ਟਾਇਰ ਨੇ, ਜੋ ਟਾਇਰ ਹੈ ਉਹ ਐਮ ਆਰ ਐਫ ਦੇ ਨੇ, ਜਿਹੜੇ ਐਮ ਆਰ ਐਫ ਸਿਰਾ ਟਾਇਰ ਹੈ ਬਈ ਐਮ ਆਰ ਐਫ ਦਾ। ਸ਼ਕਤੀ ਵਰਧਨ ਦਾ, ਸ਼ਕਤੀ ਸ਼ਕਤੀ ਪਲੱਸ, ਹਾਂ ਸ਼ਕਤੀ ਲਾਈਫ ਪਲੱਸ ਲਿਖਿਆ ਬਈ, ਸ਼ਕਤੀ ਲਾਈਫ ਪਲੱਸ ਐਮ ਆਰ ਐਫ ਦਾ ਟਾਇਰ ਹੈ ਜੀ। ਜੋ ਕੈਬਨ ਹੈ ਬੜਾ ਖੁੱਲ੍ਹਾ ਦਿੱਤਾ ਗਿਆ ਹੈ। ਤੇ ਜਿਹੜਾ ਪੀ ਟੀ ਓ ਗੇਅਰ ਹੈ ਬਈ ਇਹਨਾਂ ਨੇ ਸਾਹਮਣੇ ਦਿੱਤਾ ਹੋਇਆ ਹੈ।
ਕਲੱਚ।
ਕਲ ਇਹ ਕਲੱਚ ਹੈ, ਪੀ ਟੀ ਓ ਕਲੱਚ। ਅੱਛਾ, ਪੀ ਟੀ ਓ ਕਲੱਚ ਅਲੱਗ ਤੋਂ ਸਾਹਮਣੇ ਦਿੱਤਾ ਹੋਇਆ ਬਈ ਇਹਨਾਂ ਨੇ। ਤੇ ਜੋ ਛਤਰੀ ਵਗੈਰਾ ਵੀ, ਇੱਕ ਛਤਰੀ ਵਾਲਾ ਵੀ ਆਪਾਂ ਦੇਖਦੇ ਹੁੰਦੇ ਹਾਂ ਨਾ ਅੱਜ ਆਪਣੇ ਟਰੈਕਟਰ ਦੇ ਵਿੱਚ, ਹੁਣ ਮੇਰੇ ਕੋਲ ਜੌਂਡੀਅਰ ਹੈ ਤੇ ਜਿਹੜਾ ਆਪਾਂ ਨੇ ਆਹ ਉੱਤੇ ਛਤਰੀ ਲਵਾਉਂਦੇ ਹਾਂ ਬਾਈ, ਇਹ ਕੀ ਹੈ, ਮਤਲਬ ਬੰਦਾ ਬੈਠਣ ਦੀ ਸੁਵਿਧਾ ਬਹੁਤ ਘੱਟ ਹੁੰਦੀ ਹੈ। ਇਹਨਾਂ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ, ਬਰਾਬਰ ਬੰਦਾ ਬੜੇ ਆਰਾਮ ਨਾਲ ਬਹਿੰਦਾ ਜੀ। ਆਹ ਦੇਖ ਸਕਦੇ ਹੋ ਤੁਸੀਂ, ਬੜੇ ਆਰਾਮ ਨਾਲ ਬਹਿੰਦਾ। ਤੇ ਇਹਨਾਂ ਨੇ ਕੋਈ ਮੋੜ ਪਾ ਕੇ ਸਿਸਟਮ ਬਣਾਇਆ,
ਇੰਜਨ ਕਿਰਲੋਸਕਰ ਦਾ ਇੰਜਨ ਹੈ।
ਇੰਜਣ ਕ੍ਰੋਸ ਕਰਦਾ ਦੱਸ ਰਹੇ ਨੇ ਬਾਈ। ਆਹ ਦੇਖੋ ਬਾਈ, ਇਹਨਾਂ ਨੇ ਆਹ ਸਿਸਟਮ ਕਰਤਾ, ਥੋੜ੍ਹਾ ਜਿਹਾ ਬੈਂਡ ਪਾ ਕੇ ਛਤਰੀ ਬਣਾਈ ਹੈ, ਜਿਹਦੇ ਨਾਲ ਬਰਾਬਰ ਬੈਠਣ ਵਾਲੇ ਬੰਦੇ ਨੂੰ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਵੀ ਪ੍ਰਕਾਰ ਦੀ। ਤੇ ਕੋਈ ਹੋਰ ਸੁਵਿਧਾ ਦੱਸੋ ਜੀ ਇਹਦੀ। ਤੇ ਜਿਹੜੇ ਆ ਮਗਰੈਟ ਦੇ ਵਿੱਚ, ਇਹਦੇ ਵਿੱਚ ਹੀ ਇਹਨਾਂ ਨੇ ਆ ਮਗਰੈਟ ਕੱਸਿਆ ਹੋਇਆ
ਰੇਤਰ ਤੋਂ ਨਹੀਂ ਖੜਦਾ।
ਤੇ ਇਹਦੇ ਕੋਈ ਰੇਤਾ ਵਗੈਰਾ ਨਹੀਂ ਖੜਦਾ ਹੈਗਾ।
ਦੇਖੋ, ਇਹ ਮਗਰੈਟ ਵੀ ਇੱਕ ਬਹੁਤ ਵਧੀਆ ਸੋਹਣਾ ਤਰੀਕੇ ਦਾ ਮਗਰੈਟ ਕਸੇ ਹੋਏ ਨੇ ਇਹਦੇ। ਤੇ ਸੰਦ ਵੀ ਬਈ ਇਹਦੇ ਵਾਸਤੇ ਵੱਡੇ ਚਾਹੀਦੇ। ਹੁਣ ਸਤਾਰਾਂ ਦੇ ਹਲ ਕਰਵਾਏ ਨੇ ਭਰਾ ਨੇ ਜਿਵੇਂ ਤਵੀਆਂ।
ਗਿੱਲ ਜਨੇਰ ਤੋਂ ਕਰਾਏ ਨੇ।
ਗਿੱਲ ਗਿੱਲ ਜਨੇਰ, ਹਾਂ, ਮੈਂ ਕੁਛ ਖਾਸ ਜਾਣਦਾ ਨਹੀਂ ਗਿੱਲ ਜਨੇਰ ਬਾਰੇ, ਬਾਈ ਤੁਸੀਂ ਜਾਣਦੇ ਹੋਣੇ।
ਗਿੱਲ ਜਨੇਰ।
ਗਿੱਲ ਜਨੇਰ ਤੋਂ ਬਾਈ ਨੇ ਇਹਦੇ ਹਲ ਕਰਵਾਏ ਨੇ। ਬਹੁਤ ਜ਼ਬਰਦਸਤ ਟਰੈਕਟਰ ਹੈ ਜੀ। ਤੇ ਬਾਕੀ ਬਹੁਤ ਬਹੁਤ ਮੁਬਾਰਕਾਂ ਸਰਦਾਰ ਸਾਹਿਬ, ਧੰਨਵਾਦ ਜੀ ਸਾਰਿਆਂ ਦਾ।